ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਇਆ ਆਈਡੀਆ ਜਾਏਗੀ।
ਸਰ, ਐਂ ਕਰੋ ਜੀ, ਇੱਕ ਮਿੰਟ ਸਰ, ਇੱਕ ਮਿੰਟ ਦੀ ਬੇਨਤੀ ਹੈ ਜੀ, ਸਾਹਮਣੇ ਆ ਜਾਓ, ਧੁੱਪ ਇੱਧਰ ਪੈ ਨਹੀਂ ਰਹੀ, ਬਲੈਕ।
ਦੱਸੋ ਕਿੱਧਰ?
ਇੱਧਰ ਗੱਡੀ ਵਾਲੇ ਪਾਸੇ ਆ ਜਾਓ।
ਇੱਕ ਮਿੰਟ ਖੜਤਾ ਜਾ, ਇੱਕ ਮਿੰਟ ਜੀ।
ਰਾਜੂ ਕਰਤਾ। ਇੱਕ ਮਿੰਟ ਖੜ ਜਾਓ।
ਰੋਲ ਜੀ। ਹਾਂਜੀ ਸਰ, ਅੱਜ ਤੁਸੀਂ ਦੇਖ ਕੇ ਆਏ ਹੋ ਜਿਹੜਾ ਸਪਾ ਸੈਂਟਰ ਤੇ ਰੇਡ ਪਈ ਸੀਗੇ, ਇਹ ਪੇਸ਼ ਕੀਤਾ ਇਹਨਾਂ ਤੋਂ ਕੀ ਹੋਇਆ ਜੀ?
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਸਪੈਸ਼ਲ ਮੁਹਿੰਮਾਂ ਵਿੱਢੀਆਂ ਹੋਈਆਂ ਨੇ, ਉਸ ਦੇ ਤਹਿਤ ਅਸੀਂ ਕੱਲ ਇੱਕ joint operation special cell Patiala ਤੇ ਐਸਐਚਓ ਅਰਬਨ ਅਸਟੇਟ ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਖਬਰੀ ਮਿਲੀ ਸੀਗੀ ਕਿ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਰੇਡ ਕਰਕੇ ਉੱਥੋਂ ਸੋਲਾਂ ਲੜਕੀਆਂ ਤੇ ਅੱਠ ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਇੱਕ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸੀ, ਜਿਨ੍ਹਾਂ ਦੇ ਉੱਤੇ ਮੋਰਲ ਟ੍ਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਅਰਬਨ ਅਸਟੇਟ ਵਿਖੇ ਕਾਰਵਾਈ ਕੀਤੀ ਗਈ ਹੈ।
ਸਰ, ਕੀ ਸਪਾ ਸੈਂਟਰ ਦਾ ਕੀ ਨਾਮ ਸੀ ਜੀ?
ਇਹਨਾਂ ਦੇ ਵਿੱਚੋਂ ਸੋਲਾਂ ਲੜਕੀਆਂ ਦੇ ਵਿੱਚੋਂ ਕੁਝ ਅੱਠ ਕੁੜੀਆਂ ਆਪਣੇ ਆਪ ਨੂੰ ਥਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਨੇ।
ਚਲੋ ਚਲੋ ਸਾਹਿਬ, ਚਲੋ ਸਾਹਿਬ, ਜਿਹੜਾ ਸਪਾ ਸੈਂਟਰ ਹੈ, ਕੋਈ ਲਾਇਸੈਂਸ ਵਗੈਰਾ ਕੀ ਹੁੰਦਾ ਇਹਨਾਂ ਕੋਈ ਸਿਸਟਮ ਕੀ ਹੈ ਜਿਹੜਾ ਇਹ ਵੱਖ-ਵੱਖ ਥਾਵਾਂ ਤੇ ਚੱਲਦੇ ਰਹਿੰਦੇ ਆ?
ਇਹਨਾਂ ਦਾ ਜਦੋਂ ਤੋਂ ਐਕਚੁਅਲ ਸਪਾ ਸੈਂਟਰ ਨੇ, ਉਹ ਤਾਂ ਮਸਾਜ ਸੈਂਟਰ ਹੁੰਦੇ ਨੇ, ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਧੰਦਾ ਕਰਦੇ ਨੇ, ਉਹਨਾਂ ਤੇ ਅਸੀਂ ਚੈੱਕ ਰੱਖਦੇ ਹਾਂ। ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਹੁਣ ਵੀ ਅਸੀਂ ਇਨ ਫਿਊਚਰ ਵੀ ਇਹਦੇ ਤੇ ਚੈੱਕ ਰੱਖਾਂਗੇ।
ਗ੍ਰਿਫਤਾਰ ਕਰ ਲਿਆ?
ਹਾਂ, ਮਾਲਕ ਦੋਨਾਂ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ। ਦੋ ਸਪਾ ਸੈਂਟਰ ਸੀਗੇ, ਇੱਕ ਆਰਕ ਨਾਂ ਤੇ ਚੱਲਦਾ ਸੀ, ਇੱਕ ਸਨਸ਼ਾਈਨ ਦੇ ਨਾਂ ਤੇ ਚੱਲਦਾ ਸੀ। ਇੱਕ ਜਤਿੰਦਰ ਸਿੰਘ ਆ, ਇੱਕ ਦਾ ਨਾਂ ਕਰਮਜੀਤ ਸਿੰਘ ਆ। ਦੋਨੇ ਐਫ ਆਈ ਆਰ ਦੇ ਵਿੱਚ ਬਾਈ ਨੇਮ ਨੋਮੀਨੇਟ ਨੇ।
ਕਦ ਤੋਂ ਚੱਲਦੇ ਸੀਗੇ?
ਇਹ ਪਤਾ ਲੱਗਿਆ ਵੀ ਔਨ ਆਫ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ ਸੀ।
ਸਰ, ਪੇਸ਼ ਕੀਤਾ ਗਿਆ ਇਸ ਚੀਜ਼ ਨੂੰ ਲੈ ਕੇ ਕੋਈ ਸਰ ਕੇ ਰਿਮਾਂਡ ਵਗੈਰਾ ਲਿਆ ਜਾਂ ਕਿਸ ਤਰ੍ਹਾਂ?
ਹਾਂਜੀ ਹਾਂ, ਇਹਨਾਂ ਦਾ ਮਾਨਯੋਗ ਅਦਾਲਤ ਹੁਣ ਤੁਹਾਡੇ ਸਾਹਮਣੇ ਪੇਸ਼ ਹੀ ਕਰਨ ਗਏ ਹਾਂ। ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ, ਬਾਕੀ ਪਤਾ ਲੱਗੂਗਾ ਹੁਣ ਕੋਰਟ।
ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਹੋਈ ਹੈ, ਕੋਈ ਨਿਗਾਹ ਰੱਖੀ ਜਾਏਗੀ?
ਬਿਲਕੁਲ ਜੀ ਬਿਲਕੁਲ, ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆੜ ਦੇ ਵਿੱਚ ਕੋਈ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ, ਤਾਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਇਨਫੋਰਮੇਸ਼ਨ ਦੇ ਆਧਾਰ ਤੇ ਸੀ ਕਿ ਜਾਂ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੇ ਕਲੂ ਆਏ ਜਿਸ ਤਰ੍ਹਾਂ?
ਹਾਂਜੀ,
ਇਹ ਇਨਫੋਰਮੇਸ਼ਨ ਦੇ ਆਧਾਰ ਤੇ ਸੀ ਕਿ ਜਾਂ ਕੋਈ?
ਹਾਂਜੀ ਹਾਂ, ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ। Thank you.
ਬਾਬਾ ਭਾਜੀ, ਤੁਸੀਂ ਪਿੱਛੇ ਰਹੋ। ਹਾਂ ਹਾਂ, ਇੱਕ ਤਾਂ ਹੱਕ ਇਦਾਂ ਦੀ ਕਰ ਹੱਕ ਨਹੀਂ ਹੋਊਗੀ ਜੀ। ਬਾਜੂ ਪਿੱਛੇ ਕਰ ਮੋਬਾਈਲ। ਸੋ ਪਟਿਆਲਾ ਪੁਲਿਸ ਵੱਲੋਂ ਅੱਜ ਜਿਹੜੀ ਕਿ ਬੀਤੀ ਰਾਤ ਸਪਾ ਸੈਂਟਰ ਤੇ ਜਿਹੜੀ ਕਿ ਰੇਡ ਕੀਤੀ ਗਈ ਔਰ ਰਸ਼ੀਅਨ ਲੜਕੀਆਂ ਸਮੇਤ
ਪਿੱਛੇ ਰੋਣਾ ਯਾਰ, ਅੱਗੇ ਅੱਗੇ ਨਾ ਜਾਓ। ਯਾਰ ਹੱਥ ਤਾਂ ਪਿੱਛੇ ਕਰ ਲਓ ਨਾ ਯਾਰ।